ਆਹ ਖਿਡਾਰੀਆਂ ਨੂੰ ਅੱਜ ਰੁਤਬਾ ਬਖਸ਼ਿਆ ਜਾ ਰਿਹਾ ਬਹੁਤ ਵੱਡਾ।
ਇਹ ਮਾਵਾਂ ਦੇ ਬਲੀ ਪੁੱਤ ਨੇ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਯੋਧੇ ਜਿਹੜੇ ਜੰਮਦੀ ਰਹੇ ਔਰ ਮਾਂ ਖੇਡ ਕਬੱਡੀ ਦਾ ਝੰਡਾ ਜਿਹੜਾ ਸਾਰੀ ਦੁਨੀਆ 'ਚ ਬੁਲੰਦ ਰਹੇ।
ਇਹ ਲੈਜੈਂਡ ਨੇ, ਇਹ ਮਹਾਰਥੀ ਨੇ ਖੇਡ ਕਬੱਡੀ ਦੇ। ਇਹਨਾਂ ਕਰਕੇ ਕਬੱਡੀ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਆਈ ਹੈ। ਇਹ ਬਹੁਤ ਵੱਡੀ ਗੱਲ ਹੈ। ਅੱਜ ਇਹਨਾਂ ਨੂੰ ਰੁਤਬਾ ਬਖਸ਼ਿਆ ਜਾ ਰਿਹਾ ਹੈ, ਇਹ ਮਾਣ ਬਖਸ਼ਿਆ ਜਾ ਰਿਹਾ, ਇਹਨਾਂ ਦੀ ਇਹੀ ਕਮਾਈ ਹੈ।
ਇਹ ਸੁਪਨਾ ਸੀਗਾ ਸਾਰੇ ਤੁਸੀਂ ਅਜਮੇਰ ਬਾਈ ਸਾਡੀ ਜੜ੍ਹ ਆ। ਅਸੀਂ ਇੱਥੇ ਗੱਲਾਂ ਕਰਦੇ ਹੁੰਦੇ ਸੀ, ਅਸੀਂ ਸੋਚਦੇ ਹੀ ਹੁੰਦੇ ਸੀ ਕਿ ਯਾਰ ਵੀ ਇਦਾਂ ਹੋ ਜਾਊਗਾ, ਪਰ ਅੱਜ ਤੁਸੀਂ ਸਾਰਿਆਂ ਨੇ ਉਹ ਸੱਚ ਕਰਕੇ ਦਿਖਾਤਾ। ਬਸ ਮੇਰੇ ਕੋਲੇ ਆਹੀ ਸ਼ਬਦ ਸੀਗੇ। ਤੁਹਾਡਾ ਇੰਨਾ ਕੁ ਧੰਨਵਾਦ, ਮੇਰੀ ਜ਼ਿੰਦਗੀ ਸਫਲ ਹੋ ਗਈ। ਮੇਰੇ 20-25 ਸਾਲ ਕਬੱਡੀ ਦੇ ਜਿਹੜੇ ਮੈਂ ਸੋਚਦਾ ਵੀ ਦਿੱਤੇ ਆ, ਪਰ ਆਹ ਮੇਰੀ ਕਮਾਈ ਆ ਜਿਹੜੇ ਮੇਰੇ ਭਰਾ ਤੁਸੀਂ ਸਾਰੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ।
ਜੇ ਮੇਰਾ ਲਾਡਲਾ ਪੁੱਤਾਂ ਨਾਲੋਂ ਵੀ ਵੱਧ ਪਿਆਰਾ ਰੁਪਿੰਦਰ ਜਲਾਲ ਦੀ ਬਾਲ ਤੋਂ ਲੈ ਕੇ, ਛੋਟੇ ਜਿਹੇ ਬਚਪਨ ਤੋਂ ਲੈ ਕੇ 25 ਕੁ ਸਾਲ ਦਾ ਇਤਿਹਾਸ ਨਾ ਸਿਰਜਦਾ, ਸ਼ਾਇਦ ਉਹ ਗੱਲ ਨਾ ਬਣਦੀ।